ਲੈ ਸੱਜਣੋ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਨਾ ਝੋਟੀਆਂ ਇਹ ਮੰਨ ਲਓ 8 ਲੱਗਿਆ ਦਿਖਾਉਣ, ਬੂਰੀ, ਨੀਲੀ ਰਾਵੀ ਤੇ ਮੋਹਰਾ ਦੀਆਂ। ਇੱਕ ਬੂਰੀ, ਇੱਕ ਨੀਲੀ ਰਾਵੀ ਤੇ 6 ਮਿਲਣਗੀਆਂ ਮੋਹਰਾ ਦੀਆਂ। ਦੁੱਧ ਇਹ ਮੰਨ ਲਓ ਤਕਰੀਬਨ ਤਕਰੀਬਨ ਨਾ ਜ਼ਿਆਦਾਤਰ ਕੰਮ ਤਿਆਰੀ ਵਾਲੀ ਹੁੰਦਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦੁਆਬੇ ਦਾ ਪਿੰਡ ਆ ਗਿਆ। ਤੇ ਪਸ਼ੂ ਧਨ ਇਹ ਮੰਨ ਲਓ ਵੀ ਟੌਪ ਤੋਂ ਟੌਪ ਦਾ ਬਾਈ ਕੋਲ ਹਾਜ਼ਰ ਹੁੰਦਾ। ਤੇ ਬਾਕੀ ਡਿਟੇਲ ਬਾਈ ਮਨੀ ਨੂੰ ਪੁੱਛ ਲਾਂਗੇ। ਆਇਆ ਮਨੀ ਫਿਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਆ?
ਵਧੀਆ, ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਚੜ੍ਹਦੀ ਕਲਾ। ਠੀਕ ਆ ਗੱਲ। ਲੈ ਪਹਿਲਾਂ ਲੱਭੀ ਆਲੇ ਦਾਲੀ ਘੁਮਾ ਦੇ ਕੈਮਰਾ ਬਾਈ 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 ਵਰਗਿਆਂ ਤੇ ਮਾਰ ਦੇ, ਤੇ ਫੇਰ ਕੈਮਰਾ ਘੁਮਾ ਦੀ ਉਹ ਉਧਰਲੇ ਬੰਨੇ, ਉਹ ਹਿਮਾਚਲ ਵਾਲੇ ਸੱਜਣਾ ਉਹਨਾਂ ਦੇ ਮਾਰਦੇ ਕੈਮਰਾ, ਉਦੋਂ ਬਾਅਦ ਇੱਧਰਲੇ ਬੰਨੇ ਲਿਆ।
ਤੇ ਆਪ ਹੁਣ ਕਸਟਮਰ ਸਾਰੇ ਗਾਹਕ ਆਏ ਖੜੇ ਆ ਹਿਮਾਚਲ ਵਾਲੇ। ਵਾਹਿਗੁਰੂ
ਓਕੇ ਆ ਕੰਮ ਜਮਾ, ਮਾਰੋ ਮਾਰੀ ਆ ਨਾ।
ਵਾਹਿਗੁਰੂ ਦੀ ਮਿਹਰ ਹੋਈ ਪਈ ਆ। ਹਾਂਜੀ,
ਆ ਲਾਈਨ 'ਚ ਵੀ ਲੱਭੀ ਕੈਮਰਾ ਮਾਰਦੀ ਐ ਖੜੀਆਂ, ਜਿਵੇਂ ਮਨੀ ਨੇ ਕਹਦੇ ਪੜਾ ਕੀ ਖੜਾਈਆਂ ਹੁੰਦੀਆਂ ਨਾ, ਐਨ ਖੜੀਆਂ ਜਮਾ ਇੱਕ ਸਾਰ। ਤੇ ਸ਼ੁਰੂਆਤ ਕਿਹੜੇ ਪਾਸੇ ਕਰੀਏ?
ਨੀਲੀ ਰਾਵੀ ਪਹਿਲਾ ਹੀ ਟੌਪ।
ਇੱਥੋਂ ਕਰ ਦਈਏ।
ਹਾਂਜੀ,
ਆ ਮਾਰ ਦੇ ਲੱਭੀ ਕੈਮਰਾ, ਬਾਡੀ ਤੋਂ ਲਾ ਕੇ ਨਾ ਇੱਥੋਂ ਲਾ ਕੇ ਆਰਡਰ ਤੱਕ ਮਾਰਦੀਆਂ, ਐਨ ਤਸੱਲੀ ਕਰਾ ਦੀ ਪੂਰੀ।
ਪਾਕਿਸਤਾਨ ਟੱਚ ਆ ਗਈ।
ਆ ਬਾਹਲੀ ਕਮਾਲ ਦੀ ਮੱਝ ਪਹਿਲੇ ਨੰਬਰ ਦੀ ਲੱਗਿਆ ਦਿਖਾਉਣਾ। ਲਿਆ ਚੋਬਰਾ ਜਾ। ਸੂਆ
ਦੂਜਾ
ਸੂਆ ਦੂਜਾ ਤੇ ਸਾਫ ਸੁਥਰੀ ਫੁੱਲ ਆ ਗਈ ਹੈ ਨਾ।
ਪੂਰੀ ਪੂਰੀ ਜੀ।
ਆ ਲੈ ਚੱਲ, ਲੈ ਚੱਲ, ਇਧਰਲੇ ਬੰਨੇ ਲੈ ਚੱਲ। ਸਿੰਗੀ ਕਹੂੰਗਾ ਬੰਦ ਸਿੰਗ ਚ ਹੀ ਆ ਗਈ। ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਆ ਹੈਗਾ ਜੀ 8-9 ਦਿਨਾਂ ਦਾ।
ਕਿੰਨਾ ਦੁੱਧ ਹਾਜ਼ਰ ਆ?
ਹਾਜ਼ਰ ਅੱਜ 16 ਕਿਲੋ ਮਿਣ ਦਵਾਂਗੇ ਜੀ।
16 ਕਿਲੋ ਤਿਆਰ ਜਮਾ, ਟਾਈਮ ਤੋਂ ਟਾਈਮ ਚੋਣ ਵਾਲਾ।
ਤਿਆਰ ਤਿਆਰ ਪੂਰਾ ਜੀ।
ਕੰਡਾ ਚਾਹੇ ਆਪਦਾ ਲਿਆਵੇ, ਕੋਈ ਸਮੱਸਿਆ ਤਾਂ ਨਹੀਂ?
ਚੱਕ ਲਿਆ ਜੀ। ਨਾ ਨਾ,
ਕਿਤੇ ਤੂੰ ਕਹਿੰਦਾ ਕੰਡਾ ਘਰੋਂ ਦੇਵਾਂਗੇ।
ਕੋਈ ਵੀ ਨਾ, ਰੁਕਣੀਆਂ ਹੀ ਨਹੀਂ ਇਹ, ਰੁਕਣੀਆਂ ਨਹੀਂ।
ਠੀਕ ਆ ਗੱਲ ਆ। ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ। ਘੁਮਾ ਲਾ, ਘੁਮਾ ਲਾ, ਇੱਥੋਂ ਤੇਰੇ ਵਾਲੇ ਬੰਨੇ ਘੁਮਾ ਲਾ। ਤੇ ਬਾਡੀ ਬੂਡੀ ਤਾਂ ਬਾਹਲੀ ਅਸਲਾ ਚੜਾਈ ਵਾਲੀ, ਜਿੱਦਾਂ ਦੀ ਕਹਿ ਲਈਏ ਨੀਲੀ ਦਾ ਢਾਂਚਾ ਹੁੰਦਾ ਨਾ।
ਹਾਂਜੀ, ਪੂਰੀ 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 ਨੀਲੀ ਵੀ ਆ, ਪੂਰੀ ਨੀਲੀ ਆ।
ਤੇ ਕਿੰਨੇ ਦਿਨ ਦਾ ਸੂਆ ਦੱਸਿਆ?
8-9 ਦਿਨਾਂ ਦਾ ਜੀ।
ਬੱਚਾ ਕੀ ਆ ਨਾਲ ਇਹਦੇ?
ਕੱਟੀ।
ਨਾਲ ਕੱਟੀ, ਕੱਟੀ ਮੋਹਰਾ ਦੀ ਆ ਨਾ।
ਹਾਂਜੀ, ਕੱਟੀ ਮੋਹਰਾ ਦਾ ਟੀਕਾ ਲਵਾਇਆ ਸੀ ਉਹਨਾਂ ਨੇ।
ਠੀਕ ਹੈ ਗੱਲ। ਤੇ ਖਾਸ ਗੱਲ ਇਹਦੀ ਇਹ ਰਹੂਗੀ ਵੀ ਜਿੱਦਾਂ ਦਾ ਇਹਦੇ ਸੀਮਨ ਲਾ ਦੋਗੇ ਉਦਾਂ ਦੀ ਬੱਚਾ ਪਾ ਦੂਗੀ, ਕਿਉਂਕਿ ਤੁਹਾਨੂੰ ਇਹਦੀ ਮੈਂ ਕੱਟੀ ਵੀ ਦਿਖਾ ਦੂੰਗਾ।
ਉਦਾਂ ਦਾ ਬੱਚਾ ਪਾ ਦੋ।
ਆਪ ਆ ਗਈ ਨੀਲੀ ਟੱਚ ਤੇ ਨਾਲ ਇਹਦੇ ਕੱਟੀ ਤੇ ਮਾਰਦੀ ਲੱਭੀ ਕੈਮਰਾ ਇੱਧਰਲੇ ਬੰਨੇ, ਕੱਟੀ ਆ ਗਈ ਮੋਹਰਾ ਦੀ। ਜਿੱਦਾਂ ਦਾ ਵੀ ਸੀਮਨ ਲਾ ਦੋਗੇ ਉਦਾਂ ਦੀ ਬੱਚਾ ਪਾਉਣ ਦਾ ਦਮ ਰੱਖਦੀ ਆ। ਇੱਥੋਂ ਫੇਸ ਤੇ ਮਾਰਦੀ ਤੇ ਉਦੋਂ ਬਾਅਦ ਲੱਭੀ ਘੁਮਾ ਕੇ ਕੈਮਰਾ ਨਾਲ। ਮੇਨ ਗੱਲ ਹੁੰਦੀ ਆ ਜਿਹੜੀ ਪਸ਼ੂ ਦੀ ਕਹਿ ਲਈਏ ਬਾਈ, ਇੱਥੋਂ ਹੁੰਦੀ ਆ ਹਨਾ, ਆਰਡਰ ਕੁਆਲਿਟੀ ਦੀ।
ਚੜਾਈ ਚੜਾਈ ਬਹੁਤ ਠੰਡੀ ਠੰਡੀ ਕੁਆਲਿਟੀ ਆ।
ਠੀਕ ਆ ਗੱਲ। ਇੱਥੋਂ ਕਰਾ ਦੇ ਚੈੱਕ, ਦਾ ਗਾਂ ਵਾਲਾ ਕੰਮ ਹੀ ਆ ਨਾ। ਚਵਾਈ ਚਬੂਈ ਦਾ ਬਾਹਲੀ ਅਸਲਾ।
ਮੋਗੇ ਕਰਦੇ ਆ। ਹਾਂ ਪੂਰੀ
ਤੇ ਕਿੰਨਾ ਕੁ ਦੁੱਧ ਪਾ ਦੂਗੀ ਪੀਕ ਲੈਵਲ ਤੇ?
18 ਪਲੱਸ ਚੱਲੂਗੀ ਜੀ।
18 ਤੋਂ ਬਾਹਰੇ, 16 ਅੱਜ ਹੈਗਾ ਆ।
ਹਾਂਜੀ ਹੈਗਾ ਜੀ।
2 ਕਿਲੋ ਦਾ ਮੈਂ ਕਹਿੰਦਾ ਮੈਲੇ ਮੂਲੇ ਲਾ ਕੇ ਬੰਦਾ ਵਧਾਈ ਲੈਂਦਾ।
ਬੜਾ ਦਾ ਹਾਲ ਤੇ ਆਹ ਦੇ ਭਾਈ ਗੰਦ ਮੰਦ ਸੜਦੀ ਆ ਦੇ ਲੋ।
ਤੇ ਬਾਕੀ ਕਹੂੰਗਾ ਜਿਹੜਾ ਸੱਜਣ ਲੈ ਕੇ ਜਾਂਦਾ, ਠੀਕ ਹੈ ਗੱਲ, ਉਹਦੀ ਕੇਅਰ ਤੇ ਡਿਪੈਂਡ ਹੁੰਦਾ ਨਾ।
ਹਾਂਜੀ ਹਾਂਜੀ, ਕੇ ਦੇ ਜੇ ਬਾਈ ਜਾ ਕੇ ਤੂੜੀ ਤੇ ਬੰਨ ਦੇਣੀ ਕੱਲੀ ਤੇ ਫੇਰ ਤਾਂ ਦੁੱਧ ਨਹੀਂ ਜਮਾਉਂਦੀ।
ਠੀਕ ਹੈ ਗੱਲ, ਠੀਕ ਹੈ ਗੱਲ
ਜੇ ਮਾੜਾ ਮੋਟਾ ਨਾਲ ਪੇੜਾ ਦਾਣਾ ਚੱਲੂ ਫੇਰ
ਆ। ਉਹੀ ਗੱਲ ਆ ਵੀ ਨਸਲ ਵਾਲੀ ਦੁੱਧ ਪਾਉਂਦੀ ਆ, ਬੇਨਸਲ ਵਾਲੀ ਨੂੰ ਚਾਹੇ ਸਿਉਣਾ ਪਾ ਦੇ ਉਹਨੇ ਤਾਂ ਵੀ ਉਨੇ ਹੀ ਦੇਣਾ ਹਨਾ।
ਉਹ ਵੀ ਨਹੀਂ ਦੇਣਾ। ਹੁਣ ਐਡੀ ਬਰੀਡ ਹੈ ਜੀ।
ਠੀਕ ਹੈ ਗੱਲ।
ਪੈਟ ਪੁੱਠ ਦੇਖੋ ਕਿੰਨੀ ਜੋੜੇ ਦਾ ਪਹੁੰਚ ਪੰਜਾਬ ਪੰਜਾਬ
ਪਹੁੰਚ ਵਾਲਾ ਸੀਨ ਕਿਵੇਂ ਰਹੂਗਾ ਜੋੜੇ ਦਾ? ਆਲ ਪੰਜਾਬ ਆ ਜਾ ਚੋਬਰਾ, ਲਿਆ 2 ਨੰਬਰ ਵਾਲੀ। ਬੰਦਾ ਬੜਾ ਐਕਟਿਵ ਰਹਿੰਦਾ ਹਨਾ, ਆ ਬੜਾ ਐਕਟਿਵ ਰਹਿੰਦਾ।
ਤੇਜ਼ ਰਹਿੰਦਾ ਪੂਰਾ।
ਲਿਆ ਲਿਆ ਲਿਆ, ਉਰਲੇ ਬੰਨੇ ਲਿਆ।
ਤੇ ਬਾਡੀ ਬੂਡੀ ਇਹਦੀ ਵੀ ਚੰਗੀ ਆ ਨਾ।
ਹਾਂ, ਬਾਹਲੀ ਚੰਗੀ।
ਇੱਥੋਂ ਲੱਭੀ ਆਰਡਰ ਤੇ ਮਾਰਨੀ ਕੈਮਰਾ, ਪਛਾਣ ਤੋਂ ਬਾਡੀ ਬੂਡੀ ਚੈੱਕ ਕਰਾ ਦੀ, ਤਸੱਲੀ ਕਰਾ ਦੀ, ਲਾਂਭਾ ਨਾ ਕਿਸੇ ਭਰਾ ਦਾ ਆ ਜੇ ਵੀ ਕਿਸੇ ਵੀ ਪੱਖ ਤੋਂ ਮੱਝ ਕਹਿ ਲਈਏ ਰਹਿ ਗਈ ਦਿਖਾਉਣ ਕਨੀਓ ਹਨਾ।
ਬਸ ਅਗਲਾ ਕਵੇ ਵੀਡੀਓ ਨਾ ਪਾਉਣੀ ਪਵੇ ਦੁਬਾਰਾ।
ਆ ਦੁਬਾਰੇ ਪਾਉਣ ਵਾਲਾ ਕੰਮ ਤਾਂ ਤੇਰਾ ਮੁਕਾ ਦਾਂਗੇ।
ਹਾਂ, ਤੇ ਦੂਜਾ ਸੂਆ ਬਾਈ ਜੀ।
ਸੂਆ ਇਹਦਾ ਕਿੰਨੇ ਦਿਨ ਦੀ ਸੂਈ?
ਸੂਈ ਹੈਗੀ ਭਾਈ ਇਹ ਵੀ 8-9 ਦਿਨਾਂ ਦੀ।
ਲੇਵਾ ਤਾਂ ਬਾਹਲਾ ਹਨਾ, ਆ ਜਿੱਦਾਂ ਕਹਿ ਲਈਏ ਪਾਕਿਸਤਾਨ ਵਾਲੀਆਂ ਨੂੰ ਲੱਗਿਆ ਉਦਾਂ ਦਾ ਆਰਡਰ ਲਈ ਫਿਰਦੀ ਆ।
ਹਾਂਜੀ। ਥਣ ਬਹੁਤ ਦੂਰ ਦੂਰ ਲੱਗਾ ਬਾਈ, ਐਵੇਂ ਕੀ ਆਪਣਾ 100 ਦੀ 100।
ਠੀਕ ਆ ਗੱਲ। ਚਵਾਈ ਦੀ ਕਿਵੇਂ ਆ? 100 ਦੀ 100।
ਹਾਂਜੀ, ਆਹ ਤੁਰਦੀ ਵੀ ਦੋ।
ਤੁਰਦੀ ਵੀ ਐ ਨਾ ਜਮਾ ਕਹਿ ਲਈਏ ਗੱਗੂ ਬਿੱਲ ਵਾਂਗੂ ਹਨਾ।
ਹਾਂਜੀ,
ਤੋਰਾ ਤੂਰਾ ਹੈ ਨਾ ਆਸਲ ਪੂਰਾ, ਸੁਭਾਅ ਦੀ ਠੰਡੀ ਆ।
ਅਸਰ ਸਿੰਘ ਸੁੰਗ ਕੁਆਲਿਟੀ
ਆ ਕਿੱਕੇ ਰੱਖੇ ਰਾਹ ਪਿੱਲਰ ਉੱਤੋਂ ਦੀ ਹੋਰ ਕਮਾਲਾ ਕਮਾਲਾ ਕਮਾਲਾ, ਐ ਕਿਹੜਾ ਥੱਕਦਾ ਤੂੰ, ਲੈ ਚੱਲ ਇਹਨੂੰ। ਇਹ ਇੱਥੋਂ ਇੱਥੋਂ ਕਰਾ ਦੀ ਲੱਭੀ ਓਏ, ਲੰਬਾਈ ਲੰਬੂਈ ਚੈੱਕ ਕਰਾ ਦੇ, ਤਸੱਲੀ ਕਰਾ ਦੇ ਹਰੇਕ ਪੱਖ ਤੋਂ।
ਪੂਰੀ ਜੀ।
ਘੁਮਾ ਦੇ ਘੁਮਾ ਦੇ ਘੁਮਾ ਦੇ, ਚੁੱਪ ਐ ਨਾ ਕਰ, ਇੱਥੋਂ ਘੁਮਾ ਲੈ, ਉੱਤੋਂ ਦੀ ਐ ਘੁਮਾ ਕੇ ਲਿਆ ਕੇਰਾ। ਕਿੰਨੇ ਦਿਨ ਦਾ ਸੂਆ ਮਣੀ?
8-9 ਦਿਨਾਂ ਦਾ।
ਦੁੱਧ ਕਿੰਨਾ?
16 ਕਿਲੋ ਹੁਣ ਤਿਆਰ ਹੈ, 18 ਕਿਲੋ ਚਵਾਊਗੀ।
16 ਕਿਲੋ ਹਾਜ਼ਰ, 18 ਬਾਈ ਕਹਿੰਦਾ ਚਬਾ ਦੂ। ਤੇ ਜਿੰਨਾ ਬਾਈ ਨੇ ਹਾਜ਼ਰ ਦੱਸਿਆ ਉਹਦੀ ਤਸੱਲੀ ਨਾ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾਈ ਜਾਊ।
ਪੂਰੀ
ਉਹ ਸਮਾਂ ਤੁਹਾਡੇ ਕੋਲ ਚਾਹੀਦਾ, ਬਾਈ ਹੋਰਾਂ ਕੋਲੇ ਟਾਈਮ ਖੁੱਲ੍ਹਾ ਹੀ ਆ, ਬਾਈ ਹੋਰਾਂ ਕੋਲ ਟਾਈਮ ਖੁੱਲ੍ਹਾ ਹੀ ਆ।
ਖੁੱਲਾ ਹੈ। ਜੇ ਕਿਸੇ ਨੇ ਪੰਜਾਬ ਪੰਜਾਬ ਪਹੁੰਚ ਕਰਾਉਣੀ, ਪੰਜਾਬ ਪਹੁੰਚ ਕਰ ਦਾਂਗੇ ਜੋੜੇ ਜੀ, ਜੋੜੇ।
ਆ ਜੋੜੇ ਦੀ ਮਾਰ ਦੇ ਲੱਭੀ ਦੋਨਾਂ ਦੇ ਕੈਮਰਾ, ਆਲ ਪੰਜਾਬ ਪਹੁੰਚ ਤਾਂ ਹੋਊਗੀ ਜੇ ਕੋਈ ਸੱਜਣ ਇਹ ਦੋਨੇ ਮੱਝਾਂ ਲੈਂਦਾ। ਤੇ ਹੁਣ ਕੈਮਰਾ ਉਰਲੇ ਬੰਨੇ ਲਿਆ, ਇੱਥੋਂ ਕਰਾ ਦੇ ਚੈੱਕ,
ਜੇ ਨੀਲੀ ਛੱਡ ਕੇ ਕੋਈ ਹੋਰ ਨਾਲ ਕਾਲੀ ਲੈਂਦਾ ਤਾਂ ਵੀ ਪਹੁੰਚ ਕਰ ਦਾਂਗੇ।
ਜਿਹੜੀਆਂ ਮਰਜ਼ੀ ਦੋ ਲੈਂਦਾ।
ਹਾਂ, ਜਿਹੜੀਆਂ ਦੋ ਮਰਜ਼ੀ ਲੈਣ।
ਠੀਕ ਆ, ਇੱਥੋਂ ਲੱਭੀ ਫੇਸ ਤੇ ਮਾਰਦੀ ਕੈਮਰਾ, ਸਿੰਗ ਜਮਾ ਨਿੱਕਾ ਆ ਗਿਆ। ਸੂਆ ਦੂਜਾ। ਤੇ ਹੁਣ ਆ ਜਾ 3 ਨੰਬਰ ਵਾਲੀ ਤੇ, ਅਗਲੇ ਬੰਨੀ ਮਾਰਦੇ ਕੈਮਰਾ, ਇਹ ਇੱਥੋਂ ਕਰਾ ਦੇ ਚੈੱਕ। ਥਣ ਉਹ ਲੱਗਿਆ ਜਮਾ ਐਨ ਕਲਮ ਵਾਲਾ ਕਹਿੰਦੇ ਹੁੰਦੇ ਆ ਜਿਹੜਾ। ਆ ਲਿਆ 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 ਚੋਬਰਾ।
ਪਹਿਲੇ ਸੂਏ ਚਾਰ ਦੰਦ,
ਸੂਆ ਪਹਿਲਾ ਦੰਦੋਂ ਦੰਦੋਂ ਚੌਗੀ।
ਚਾਰ ਦੰਦ। ਹਾਂਜੀ
ਕਿੰਨੇ ਦਿਨ ਦਾ ਸੂਆ ਹੋਗਾ ਜੀ?
ਭਾਜੀ, ਹੈਗਾ 10 ਦਿਨਾਂ ਦਾ।
10 ਦਿਨਾਂ ਦਾ। ਹਾਜ਼ਰ ਦੁੱਧ ਕਿੰਨਾ?
15 ਕਿਲੋ ਆ ਭਾਜੀ। ਇਹ ਥੋੜੀ ਚੋਲੀ ਆ ਝੋਟੀ।
ਓਕੇ ਓਕੇ, 15 ਕਿਲੋ ਹਾਜ਼ਰ ਆ, ਡੰਗ ਤੋਂ ਡੰਗ।
ਹਾਂ, ਗਾਹਕ ਆਏ ਕਰਕੇ ਇਹ ਚੋਈ ਹੋਈ ਆ। ਹਾਜ਼ਰ ਆ, 14 ਦੀ ਓਟ ਦੇ ਦੇਵਾਂਗੇ।
ਠੀਕ ਆ ਗੱਲ, ਤਸੱਲੀ ਪੂਰੀ ਕਰਾ ਦਾਂਗੇ ਹਰੇਕ ਪੱਖ ਤੋਂ, ਕਹਿਣ ਦਾ ਭਾਵ।
ਹਾਂਜੀ, ਪੂਰੀ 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 ਚਵਾਈ ਨੋਕ, ਥਣ ਨੋਕ ਵਾਲਾ ਪੂਰਾ ਲੱਗਾ।
ਠੀਕ ਆ ਗੱਲ, ਠੀਕ ਆ ਗੱਲ। ਚਬਾਈ ਐਨ ਹੋਊਗੀ ਆਸਲ ਪੂਰੀ ਪੋਲੀ, ਜਿਹੜੇ ਹਿਸਾਬ ਨਾਲ ਥਣ ਦਾ ਸਾਈਜ਼ ਆ। ਲਿਆ ਚੋਬਰਾ, ਕੱਦ ਵੀ ਚੰਗਾ ਤੇ ਬਾਕੀ ਬਿਊਟੀ ਚ ਆ ਗਈ, ਤੇ ਥਣ ਦਾ ਸਾਈਜ਼ ਵੀ ਕਮਾਲ ਦਾ ਪਹਿਲਣ ਦੇ ਹਿਸਾਬ ਨਾਲ।
ਹਾਂਜੀ, ਉਹ ਪੋਲੀ।
ਚਵਾਈ ਦੀ ਪੋਲੀ ਰਹੂਗੀ ਜਮਾ। ਆ ਨੰਬਰ ਇਹਦਾ ਆ ਗਿਆ ਤੀਜਾ ਹਨਾ।
ਹਾਂਜੀ,
ਅੱਜ ਕਿੰਨਾ ਦੱਸਿਆ? 15 ਹਾਜ਼ਰ, 14 ਦੀ ਗਾਰੰਟੀ।
14 ਦੀ ਓਟ ਦੇ ਦੇਵਾਂਗੇ।
ਤੇ ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ, 14 ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ ਕਿਸੇ ਭਰਾ ਨੇ ਮੰਗਾਉਣੀ।
ਹਾਂ, ਪੂਰੀ। ਅੱਧੇ ਰੁਪਈਏ ਪਾ ਲਓ, ਅੱਧੇ ਰੁਪਈਏ ਮੈਂ ਘਰੇ ਉੱਤਨ ਤੇ ਲੈ ਲਵਾਂਗੇ।
ਠੀਕ ਹੈ ਗੱਲ। ਅੱਧੇ ਗੱਤੇ ਬਾਈ ਕਹਿੰਦਾ ਜਦੋਂ ਮੱਝ ਘਰੇ ਤਾਰ ਲਈ ਨਾ ਉਦੋਂ ਪਾ ਦਿਓ। ਇੱਥੋਂ ਕਰਾ ਦੀ ਲੱਭੀ ਚੈੱਕ, ਤੇ ਉੱਤੋਂ ਬਾਡੀ ਬੂਡੀ ਚੈੱਕ ਕਰਾ ਦੀ, ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ, ਕਿਉਂਕਿ ਇੱਥੋਂ ਇਹਦੇ ਕੱਦ ਦਾ ਆਈਡੀਆ, ਚੜਾਈ ਚੜੂਈ ਦਾ ਪਤਾ ਲੱਗ ਜੂਗਾ।
ਆ ਚੜਾਈ ਚ
ਇਹ ਵੀਡੀਓ ਵਾਲਿਆਂ ਦੇ ਇਲਜ਼ਾਮ ਲੱਗ ਜਾਂਦਾ, ਕਹਿੰਦੇ ਵੱਡੀ ਬੁੱਡੀ ਪਛਾਣਦੇ ਕਈ ਵਾਰੀ।
ਨਾ ਨਾ, ਵੱਡੀ ਦਾ ਦਿਖਾਉਣੀ ਨਹੀਂ ਬਾਈ।
ਆਸਲੇ ਦਿਖਾਉਣੀ ਆ ਜਿੰਨੀ ਹੈਗੀ ਆ।
ਜਿੱਥੋਂ ਜਿੱਥੋਂ ਜਹਾਜ਼ ਚੱਲਣਗੇ, ਜਹਾਜ਼ ਦੱਸਾਂਗੇ।
ਹਾਂ ਠੀਕ ਆ ਗੱਲ। ਤੇ ਇੱਥੋਂ ਇੱਥੋਂ ਹੀ ਤੇ ਵੀ ਮਾਰਦੇ ਵੱਡੀ ਆ ਵੀ ਫੁੱਲ ਆ, ਇੱਥੋਂ ਕਰਾ ਦੀ, ਇਹਦੇ ਕੱਦ ਦੇ ਆਈਡੀਆ ਜਿਹਾ ਹੋ ਜਾਊਗਾ।
ਅਸਲ 'ਚ ਤਾਂ ਹੁਣ ਜਹਾਜ਼ ਹੀ ਚੱਲ ਪਿਆ।
ਤੇ ਲੰਬੀ ਲੰਬੀ ਦਾ ਕਹੂੰਗਾ ਵੀ ਬਾ ਕਮਾਲ ਹੀ ਆ। ਤੇ ਨਾਲ ਇਹਦੇ ਪਛਾਣ ਤੋਂ ਮਾਰਦੀ ਕੈਮਰਾ, ਚੜਾਈ ਚੜੂਈ ਚੈੱਕ ਕਰਾ ਦੀ ਆਰਡਰ ਤੋਂ ਲਾ ਕੇ ਐਨ ਤਸੱਲੀ। ਧੋਰ ਦੇ ਚੋਬਰਾ, ਲੈ ਚਲਾ ਇੱਧਰਲੇ ਬੰਨੇ, ਸ਼ਕੀਨ ਵਾਲੀ ਆ ਨਾ।
ਤਾਜੀ ਸੂਈ ਆ, ਕੱਟੀ ਮਗਰ ਆ।
ਠੀਕ ਆ, ਠੀਕ ਆ ਗੱਲ।
ਤੇ
ਤਾਜੀ ਸੂਈ ਨਾਲ ਕੱਟੀ, ਤੇ ਜਿਹਨੇ ਇਹ ਰੱਖੀ ਆ, ਰੱਖੀ ਬੜੇ ਸ਼ੌਂਕ ਨਾਲ ਆ, ਬੜੇ ਸ਼ੌਂਕ ਨਾਲ ਰੱਖੀ ਹੋਈ ਆ।
ਸ਼ੌਂਕ ਨਾਲ। ਤੇ ਇੱਕ ਬਾਈ ਇਹ ਨਾ ਤੋਰ ਦੇਖੀ ਇਹਦੀ, ਮੈਂ ਕਿਹਾ ਯਾਰ ਕੋਈ ਫਰਕ ਹੀ ਨਹੀਂ, ਕਹਿੰਦੀ ਜਿੰਨੇ ਮਰਜ਼ੀ ਆਲੇ ਦੁਆਲੇ ਘੁੰਮੀ ਜਾਣ, ਅੱਬਾ ਪੂਰੀ ਰੱਸਾ ਲਾ ਕੇ ਮੂਹਰੀ ਲਾ ਕੇ ਚੋਣ, ਉਹਨੂੰ ਤਾਂ ਫਿਕਰ ਹੈ ਨਹੀਂ ਤਾਂ ਆਪਣੀ ਹੁਣ ਆਉਂਦੀ ਦਬਾਬੇ ਦੀ ਨਹੀਂ ਚੱਕ ਦੇਣੇ ਸੀ।
ਗੱਗੂ ਗਿੱਲ ਵਾਲੀ ਆ, ਤੇ ਸੱਥ ਚ ਖੜਾ ਕੇ ਚੋਲਿਆ। ਠੀਕ ਆ ਗੱਲ। ਆ ਚਗਾਲਾ ਕਰੀ ਜਾਂਦੀ ਆ ਨਾ, ਸੁਭਾਅ ਦੀ ਠੰਡੀ ਬਿਲਕੁਲ। ਨਹੀਂ ਠੀਕ ਆ ਗੱਲ ਆ।
ਹਾਂ ਨਸਲ ਆ।
ਨਸਲ ਤਾਂ ਨਸਲ ਹੀ ਆ, ਨਸਲ ਤਾਂ ਨਸਲ ਹੀ ਆ। ਸੂਆ
ਆਹ ਪਹਿਲਾ ਚਾਰ ਦੰਦ ਆ ਜੀ।
ਦੰਦੋਂ ਚੌਗੀ, ਸੂਆ ਪਹਿਲਾ, ਨੰਬਰ ਵੀ ਚੌਥਾ ਹਨਾ।
ਹਾਂਜੀ ਹਾਂਜੀ।
ਬੱਚਾ ਕੀ ਦੱਸਿਆ ਨਾਲ?
ਮਗਰ ਕੱਟੀ ਆ, ਬੱਚਾ ਵੀ ਦੇਖਿਓ ਤਾਜ਼ਾ ਸੂਆ।
ਕਿੰਨੇ ਦਿਨ ਦੀ ਸੂਈ ਆ?
ਇਹ ਸੂਈ ਨੂੰ 6 ਦਿਨ ਹੋਇਆ, 5-6 ਦਿਨ।
6 ਦਿਨਾਂ ਦੀ। ਕਿੰਨਾ ਦੁੱਧ ਕਹਿ ਲਈਏ ਬੌਲੀ ਹਾਜ਼ਰਾ?
15-1600 ਸਟਾਰਟਿੰਗ ਕੀਤੀ ਆ, 18 ਕਿਲੋ ਕੱਟੀ ਦੁੱਧ ਚਵਾਊਗੀ।
17-18 ਦੇ ਲਗਭਗ।
ਹਾਂਜੀ, 15 ਤੋਂ ਸਟਾਰਟਿੰਗ ਕੀਤੀ ਆ।
ਠੀਕ ਆ ਗੱਲ ਆ। 15 ਦਾ ਅੱਜ ਹੈਗਾ ਹੀ ਆ।
ਹਾਂਜੀ
ਤੁਰਦੀ ਤਾਂ ਤੇਰੇ ਵਾਲੀ ਗੱਲ ਉਹੀ ਆ ਨਾ, ਐਨ ਸ਼ੌਂਕ ਨਾਲ ਹੀ ਤੁਰਦੀ ਆ।
ਜੀ।
ਆ ਜਾ, ਹਰਿਆਣੇ ਵਾਲੀ ਇੱਕ ਨਿਸ਼ਾਨੀ ਵੀ ਦਿਖਾ ਦਾਂਗੇ ਆਪਾਂ। ਆ ਜਾ ਉਰੇ, ਉਰੇ ਲਿਆ ਕੈਮਰਾ।
ਆ ਬਾਈ ਆ ਦੇਖੀ, ਆ ਨਿਸ਼ਾਨੀਆਂ ਪੂਰੀਆਂ ਦਿਖਾਈ, ਬੱਚੇ ਦੇ ਵੀ ਦਿਖਾਈ।
ਆਇਆ ਆਇਆ ਆਇਆ, ਉਰੇ ਉਰੇ, ਇਹ ਇੱਥੇ ਵੀ ਮਾਰਦੀ ਕੈਮਰਾ। ਆਹ ਤਾਗਾ ਉਹੀ ਰੱਖਦੇ ਨੇ ਬੰਨ ਕੇ।
ਆ ਨਿਸ਼ਾਨੀ ਆਹੀ ਬੱਚੇ ਦੇ
ਪੰਜਾਬ 'ਚ ਕਿਸੇ ਵੀ ਮੱਝ ਦੇ ਤਕਰੀਬਨ ਤਕਰੀਬਨ ਮਿਲਦਾ ਨਹੀਂ। ਤੇ ਨਾਲ ਹੀ ਬੱਚੇ ਦੇ ਆ।
ਆਪਣੇ ਹੈਗੀਆਂ ਹਰਿਆਣੇ ਵਾਲੀਆਂ, ਪਰ ਇਹ ਸਪੈਸ਼ਲ ਚੀਜ਼ ਆ
ਠੀਕ ਆ ਗੱਲ, ਠੀਕ ਆ ਗੱਲ। ਤੇ ਠੰਡੀ ਠੁੰਡੀ ਬਾਹਲੀ ਆ ਨਾ, ਦੁੱਧ ਵੀ ਬਾਈ ਕਹਿੰਦਾ ਚੋਖਾ ਪਾ ਦੂ ਤੇ ਤਿਆਰੀ ਦਾ ਵੀ ਚੰਗਾ।
ਪੂਰੀ
ਨੰਬਰ ਚੌਥਾ, ਦੰਦੋਂ ਚੌਗੀ ਤੇ ਨਾਲ ਕੱਟੀ, ਤੇ ਸੁਭਾਅ ਦੀ ਜਮਾ ਠੰਡੀ ਸੀਲ ਤੇ ਚਬਾਈ ਦੀ ਜਮਾ ਠੋਸ। ਤੇ ਇੱਥੋਂ ਕਰਾ ਦੀ ਲੱਭੀ ਸਾਈਡ ਤੋਂ ਚੈੱਕ। ਪਹਿਲਨ ਕੱਟੀ ਦੇ ਹਿਸਾਬ ਨਾਲ ਵੱਡੀ ਆ ਗਈ ਫੁੱਲ।
ਪੂਰੀ।
ਤੇ ਹੁਣ ਆ ਜਾ ਅਗਲੇ ਨੰਬਰ ਤੇ, ਆ ਬਾਹਲੀ ਯੂਨੀਕ ਜੀ ਆਈਟਮ ਦਿਖਾਵਾਂਗੇ ਤੁਹਾਨੂੰ ਇੱਕ ਅਗਲੇ ਨੰਬਰ ਤੇ ਆ ਜਾ।
ਬਾਈ। ਰੇਟ ਵੀ ਜੈਨੂਇਨ ਜਿਹਾ ਆ, ਪਹਿਲਾਂ ਜਿਹੜਾ ਫੋਨ ਕਰੂ ਪਹਿਲਾਂ ਹੀ ਮੰਗੂਗਾ।
ਹੈਂ, ਠੀਕ ਆ ਗੱਲ।
ਹਾਂਜੀ, ਆ ਪੂਰਾ
ਪਹਿਲੀਆਂ 'ਚ ਹੀ ਕੇਸ ਹੋਣ ਵਾਲਾ। ਲੈ ਸੱਜਣੋ, ਇੱਥੋਂ ਕਰ ਸਕਦੇ ਹੋ ਚੈੱਕ। ਵਜਨ ਵੀ ਫੁੱਲ ਆ, ਚੜਾਈ ਵੀ ਫੁੱਲ ਆ, ਤੇ ਖਾਸ ਗੱਲ ਇਹਦੀ ਇਹ ਆ ਵੀ ਨਾਲ ਵੀ ਇਹਦੇ ਬੂਰੀ ਕੱਟੀ ਆ, ਨੀਲੀਆਂ ਅੱਖਾਂ 'ਚ ਆ ਗਈ ਹੈ ਨਾ।
ਕੱਟੀ ਆ ਜੀ। ਹਾਂਜੀ, ਜਿਹੜਾ ਟੀਕਾ ਲਾ ਦੂੰ ਉਹੀ ਬੱਚਾ ਕਰ ਲਊ, ਪਰ ਬੂਰਾ ਇਹ ਬੂਰੀ ਮੈਂ ਬੂਰਾ ਬੱਚਾ ਬਹੁਤ ਘੱਟ ਦਿੰਦੀ ਆ।
ਆ ਰਸ਼ੀਅਨ ਟੈਂਕੀ ਆ ਨਾ, ਵੱਡੀ ਬੁੱਡੀ ਦਾ ਬਾਹਲੀ ਆ, ਰਸ਼ੀਅਨ ਟੈਂਕ ਵਾਲਾ ਸਿਸਟਮ ਹੈ।
ਕੀ ਆ ਰੇਟ ਸਾਰਿਆਂ ਨੂੰ ਘੱਟ ਹੈ ਬਾਈ ਜੀ, ਸਾਰਿਆਂ ਨੂੰ ਘੱਟ।
ਇਹ ਆ।
ਹਾਂਜੀ,
ਠੀਕ ਆ ਗੱਲ ਵੀ ਜਿਹੜੇ ਹਿਸਾਬ ਨਾਲ ਮਿਲਦੀ ਆ ਉਹ ਹਿਸਾਬ ਦੀ ਨਫਾ ਹੁੰਦਾ ਆਪਣਾ।
ਜੇ ਕੱਲੀ ਕੱਲੀ ਵੀ ਕੋਈ ਪੰਜਾਬ ਪਹੁੰਚ ਕਰਾਊ, ਕੱਲੀ ਪਹੁੰਚ ਕਰ ਦੇਵਾਂਗੇ।
ਇਹਦੀ ਕੱਲੀ ਦੀ ਵੀ
ਆ ਇੱਕ ਆਫਰ ਹੈ ਇੱਥੇ ਮੜੇ ਬੱਚੇ ਦੇ ਬਾਈ ਜੀ।
ਲੈ ਸੱਜਣਾ ਬੂਰੀ ਤੇ ਨਾ ਖਾਸ ਆਫਰ ਆ। ਬਾਈ ਕਹਿੰਦਾ ਆਲ ਪੰਜਾਬ ਕੱਲੀ ਬੂਰੀ ਦੀ ਪਹੁੰਚ ਵੀ ਹੋ ਜੂ। ਕੱਟੀ ਦਿਖਾਇਆ ਦੀ, ਕਈ ਭਰਾ ਕਹਿ ਦੇਣਗੇ ਉਹੀ ਕਹਤਾ ਵੀ ਅੱਖਾਂ ਨਹੀਂ ਹੈ ਨਹੀਂ ਨੀਲੀਆਂ। ਇੱਥੋਂ ਕਰਾ ਦੇ ਚੈੱਕ। ਤੇ ਐਨ ਇੱਕ ਰੰਗ ਦੀ ਬੂਰੀ ਆ ਗਈ ਸਾਰੀ।
ਇਹਦੀ ਜੇਰ ਪੈਂਦੀ ਦੀ ਵੀਡੀਓ ਵੀ ਆਪਣੇ ਘਰ ਦੀ।
ਠੀਕ ਹੈ, ਉਰੀ ਸੂਈ ਆ ਕੇ।
ਹਾਂਜੀ, ਆਪਣੇ ਸੂਈ ਆ।
ਠੀਕ ਹੈ ਗੱਲ ਆ। ਤਸੱਲੀ ਇਹ ਮੰਨ ਲਓ ਬਾਈ ਕਹਿੰਦਾ ਹਰੇਕ ਪੱਖ ਤੋਂ ਤਸੱਲੀ ਦੇ ਦਾਂਗੇ।
ਆਹ ਤੇਲੀ ਆ ਪੂਰੀ ਬੂਰੀ ਆ, ਤੇਲਾਂ ਵਾਲੇ
ਤਿਲਾਂ ਵਾਲੀ ਬੂਰੀ ਆ, ਫੁੱਲ ਵੱਡੀਆਂ 'ਚ ਹੀ ਆ ਗਈ। ਜਿਹੜੀ ਦਰਮਿਆਨੀ ਹੋਊ ਮੈਂ ਤੁਹਾਨੂੰ ਦੱਸ ਦੂੰਗਾ ਵੀ ਇਹ ਦਰਮਿਆਨੀ ਆ ਗਈ। ਤੇ ਇਹਦੀ ਆਲ ਪੰਜਾਬ।
ਪਹੁੰਚ।
ਠੀਕ ਹੈ ਗੱਲ। ਤੇ ਪਛਾਣ ਤੋਂ ਆਰਡਰ ਤੇ ਮਾਰਦੀ ਕੈਮਰਾ, ਉਰਲੇ ਬੰਨੇ ਕਰਦੇ ਥੋੜੀ ਹੀ ਕਰਦੇ।
ਥੋੜੀ ਕੈਮਰੇ ਤੋਂ ਡਰਦੀ ਆ ਬਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਤਾਂ ਕੈਮਰਾ ਲੈ ਕੇ ਪਰੀ ਹੋ ਜਾਂਗੇ, ਕੋਈ ਗੱਲ ਨਹੀਂ। ਇਹ ਇੱਥੋਂ, ਇਹ ਇੱਥੋਂ, ਇੱਥੋਂ, ਇਹ ਇੱਥੋਂ ਕਰਾ ਦੇ ਚੈੱਕ, ਇੱਥੋਂ, ਇੱਥੋਂ ਕਰਾ ਦੇ ਚੈੱਕ, ਉਰਲੇ ਬੰਨਿਓਂ ਕਰਾ ਦੇ ਲੱਭੀ।
ਉਹ ਬਾਈ ਚਵਾਈ ਬਹੁਤ ਸਪੈਸ਼ਲ, ਚਵਾਈ ਬਹੁਤ ਸਪੈਸ਼ਲ ਲੱਗੀ ਆ।
ਇੱਥੋਂ ਲੇਵਾ ਇਹ ਮੰਨ ਲਓ ਅੱਗੇ ਪਿੱਛੇ ਦਾ ਰੱਖਦੀ ਆ।
ਤੇ ਵੱਡੀ ਵਾਲਾ ਕੋਈ ਲੇਖਾ ਨਹੀਂ। ਤੇ ਹੁਣ ਲੱਭੀ ਅਗਲੇ ਨੰਬਰ ਤੇ ਆ ਜਾ, ਪਹਿਲਾਂ ਇਹਦੀ ਬਾਡੀ ਤੇ।
ਇਹ ਬਾਈ ਆਪਾਂ ਇਹਦਾ ਦੁੱਧ ਨਹੀਂ ਦੱਸਿਆ, ਸੂਈ ਨਾਲ ਇਹ ਸਾਰੀਆਂ ਗੱਲਾਂ ਤਾਂ ਪੂਰੀਆਂ ਦੱਸ ਦੇ।
ਓਕੇ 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 ਓਕੇ। ਕਿੰਨਾ ਦੁੱਧ ਆ ਹੁਣ?
ਇਹ ਹੈ ਨਾ ਦੁੱਧ 13 14 ਤੋਂ ਸਟਾਰਟਿੰਗ ਕੀਤੀ ਆ, ਸੂਈ ਨੂੰ ਆ ਚੌਥਾ ਦਿਨ ਆ।
ਓਕੇ, ਸਿਰਫ ਤੇ ਸਿਰਫ।
ਹਾਂਜੀ, ਚੌਥਾ ਪੰਜਵਾਂ ਦਿਨ।
ਉਹ ਇਹਨੂੰ ਦੇਖ ਕੇ ਸਾਰਾ ਕੁਝ ਭੁੱਲ ਗਿਆ ਯਾਰ। ਠੀਕ ਆ ਗੱਲ, ਇਹਨੂੰ ਦੇਖ ਕੇ ਸਾਰਾ ਕੁਝ ਹੀ ਭੁੱਲ ਗਿਆ, ਨਾਲ ਇਹਦੀ ਕੱਟੀ ਨੇ ਕਰਾ ਭੁਲਾਤਾ ਸਾਰਾ ਕੁਝ।
ਹਾਂ,
ਤੇ ਹੁਣ ਮਾਰਦੇ ਅਗਲੇ ਨੰਬਰ ਤੇ, ਇਹਦੀ ਚੜਾਈ ਚੈੱਕ ਕਰਾ ਦੀ ਉੱਤੋਂ ਵੀ ਕਿੰਨੀ ਕੁ ਚੜਾਈ ਆ ਇਹਦੀ। ਇਹ ਇੱਥੋਂ ਕਰਾ ਦੀ, ਇਸ ਤਰ੍ਹਾਂ ਕਰਾ ਦੀ, ਇਹ ਇੱਥੇ ਤੱਕ, ਨਾਲੇ ਇੱਥੋਂ ਇਹਦੇ ਕੱਦ ਦਾ ਪਤਾ ਲੱਗ ਜੂਗਾ।
ਦੋ ਮਈਆਂ ਜਿੰਨੀ ਦਾ ਚੜਾਈ ਆ
ਤੇ ਉਸ ਤੋਂ ਬਾਅਦ ਆਰਡਰ ਤੇ ਮਾਰਦੀ ਕੈਮਰਾ। ਤੋਰ ਦੇ ਚੋਬਰਾ ਖੋਲ ਕੇ ਤੋਰ ਦੇ, ਖਾਣ ਪੀਣ ਦੀ ਖੁੱਲੀ ਆ ਪੂਰੀ ਹੈ ਨਾ।
ਪੂਰੇ।
ਆ ਲੈ ਆ, ਲਿਆ ਅਗਲੇ ਬੰਨੇ ਲਿਆ ਕੈਮਰਾ, ਇੱਥੋਂ ਮਾਰਦੀ, ਇਹ ਇੱਥੋਂ ਇੱਥੋਂ ਤਸੱਲੀ ਕਰਾ ਦੇ ਜਮਾਂ ਪੂਰੀ, ਅਸਲ ਤਸੱਲੀ ਕਹਿੰਦੇ ਆ ਜਿਹਨੂੰ ਨਾ, ਉਹ ਕਰਾ ਦੇ। ਇੱਥੋਂ ਦਿਖਾ ਕੇ ਤੇ ਪਛਾਣ ਤੋਂ ਦਿਖਾ ਦੇ। ਨੰਬਰ ਇਹਦਾ ਮਨੀ ਕਿਹੜਾ ਰਹੂਗਾ?
ਇਹ ਆ ਗਿਆ ਛੇਵਾਂ ਨੰਬਰ, ਦੂਜਾ।
6ਵਾਂ ਨੰਬਰ। ਸੂਆ? ਸੂਆ ਦੂਸਰਾ। ਕਿੰਨੇ ਦਿਨ ਦੀ ਸੂਈ ਹੋ ਗਈ?
ਅੱਜ ਤੋਂ ਸੂਈ ਨੂੰ 8 ਦਿਨ ਹੋਇਆ ਜੀ।
ਕਿੰਨਾ ਦੁੱਧ ਹਾਜ਼ਰ ਹੈ ਹੁਣ?
16 17 ਤੋਂ ਸਟਾਰਟਿੰਗ ਹੈ ਜੀ।
ਹਾਜ਼ਰ ਤਿਆਰੀ ਦਾ ਕਹਿ ਲਈਏ, ਟਾਈਮ ਤੋਂ ਟਾਈਮ।
ਹਾਂਜੀ ਹਾਂਜੀ, ਚਵਾ ਦਾਂਗੇ।
ਚਬਾਈ
ਐ ਅੰਗੂਠਿਆਂ ਵਰਗੀ ਮੋਟੀ।
ਪੂਰੀ ਮੋਟੀ, ਜਿੱਦਾਂ ਦਾ ਥਣ।
ਹਾਂਜੀ,
ਇੱਕ ਇਹਦੀ ਖਾਸ ਗੱਲ ਇਹ ਰਹੂਗੀ ਥਣ ਇਹਦਾ, ਇਹ ਮੰਨ ਲਓ ਮੁੱਠੀ ਦੇ ਸਾਈਜ਼ ਵਾਲਾ, ਇੱਕ ਤਾਂ ਇਹ ਲੰਬਾ ਘੱਟ ਹੋਊਗਾ ਸੂਇਆਂ 'ਚ ਜਾ ਕੇ, ਇੱਕ ਇਹ 'ਚ ਇਹ ਮੰਨ ਲਓ ਵੀ ਮਸਟੈਟਸ ਬਹੁਤ ਘੱਟ ਆਊਗੀ ਹਨਾ, ਜਿੱਦਾਂ ਦੀ ਇਹਦੀ ਕੁਆਲਿਟੀ ਆ ਗਈ ਥਣ ਦੀ, ਕਿਉਂਕਿ ਲੰਮਾ ਥਣ ਥੋੜਾ ਜਿਹਾ ਭੀੜ ਭੜੱਕੇ 'ਚ ਔਖਾ ਕਰਦਾ।
ਬਸ ਇੱਥੇ ਰਹੂਗਾ ਜੀ, ਘੱਟ ਆਊਗਾ। ਹਾਂਜੀ,
ਇਹਨੂੰ ਜਿੱਥੇ ਮਰਜ਼ੀ ਬੰਨ ਲਿਓ ਤੁਸੀਂ, ਉੱਥੇ ਹੀ ਗੱਲਬਾਤ ਸਿਰਾ ਕਰ ਦੂਗੀ ਤੁਹਾਡੀ। ਜਿੱਦਾਂ ਦੀ ਬਾਡੀ ਦੀ ਚੜਾਈ ਉਦਾਂ ਦੀ ਕੁਆਲਿਟੀ। ਇੱਥੋਂ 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 ਮਾਰਦੀ ਕੈਮਰਾ। ਲੇਵਾ ਇਹ ਪਾਉਂਗੇ ਬਿਲਕੁਲ ਨਾਲ ਲੱਗਮਾ ਲੇਵਾ
ਫੈਕਸ ਆਰਡਰ ਦੀ ਆ, ਕੱਟੀ ਮਗਰ ਆ ਗਈ ਆ ਜੀ।
ਆ, ਮਗਰ ਕੱਟੀ। ਤੇ ਇਹ ਚਵਾਈ ਚ ਮਨੀ ਕਿਵੇਂ ਰਹੂਗੀ?
ਆ ਬਾਈ ਬੱਚੇ ਦੇ ਮਾਰ ਦੀ 100 ਦੀ 100 ਚਵਾਈ ਦਾ।
ਇਹ ਇੱਥੋਂ ਦਿਖਾ ਕੇ ਲੱਭੀ ਬੱਚੇ ਤੇ ਮਾਰਦੀ, ਕਈ ਭਰਾ ਕਹਿੰਦੇ ਫਿਰ ਬੱਚਾ ਦਿਖਾਇਆ ਨਹੀਂ ਹਨਾ ਵੀਡੀਓ 'ਚ, ਇੱਥੋਂ ਦਿਖਾ ਦੇ। ਇਸ ਤੋਂ ਬਾਅਦ ਮੈਂ ਇਹਦੀ ਬਾਡੀ ਬੂਡੀ ਕਰਾ ਦੀ ਚੈੱਕ ਹਰੇਕ ਪੱਖ ਤੋਂ, ਕਹਿਣ ਦਾ ਭਾਵ ਤਸੱਲੀ ਹੋ ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ।
ਹਾਂਜੀ
ਤੇ ਹੁਣ ਲੈ ਅਗਲੇ ਨੰਬਰ ਵਾਲੀ ਵੀ ਆਹ ਫਿਰਦਾ ਖੋਲੀ ਸਮੁੰਦਰੀ। ਹਾਂ ਜਾ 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 ਜਾ।
ਬਾਈ, ਕਹਿਣ ਨੂੰ ਮੈਂ ਕਹਿਣਾ ਚਾਰ ਦੰਦ ਆ, ਪਹਿਲਾ ਸੂਆ।
ਠੀਕ ਹੈ, ਚੌਗੀ ਪਿਓਰ ਚੌਗੀ।
ਹਾਂਜੀ, ਆਪਾਂ ਦੂਆ ਕਰਕੇ ਲਈ ਆ, ਹੈ ਪਹਿਲਾ ਹੀ ਆ
ਆ ਜਾ, ਲਿਆ ਲਿਆ ਲਿਆ, ਕੁਛ ਨਹੀਂ ਹੁੰਦਾ, ਲਿਆ ਲਿਆ, ਐ ਨੂੰ ਘੁਮਾ ਦੇ। ਆਪਾਂ ਬਾਈ ਕਹਿੰਦਾ ਦੂਜਾ ਮੰਨ ਕੇ ਲਈਆ। ਇੱਥੋਂ ਲੱਭੀ ਕਰਾ ਦੀ ਆਰਡਰ ਕੁਆਲਿਟੀ ਚੈੱਕ। ਇਹ ਇੱਥੋਂ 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 ਮਾਰਦੀ ਕੈਮਰਾ। ਕਿੰਨੇ ਦਿਨ ਦਾ ਸੂਆ?
ਸੂਆ ਬਾਈ ਇਹਨੂੰ ਹੈਗਾ ਚੌਥਾ ਪੰਜਵਾਂ ਦਿਨ ਸੂਈ।
ਜਮਾ ਜੈਨੂਅਨ।
ਹਾਂਜੀ, ਉਹ ਨਰਮ ਬੱਚਾ ਪਿਆ ਜੀ, ਕੱਟਾ ਮਗਰਿਆ।
ਠੀਕ ਆ ਗੱਲ।
ਹਾਂਜੀ, ਇਹ ਬੋਲਾ ਸਟਾਰਟਿੰਗ ਹੈ 14 15, 15 ਤੋਂ ਸਟਾਰਟਿੰਗ ਕੀਤੀ ਆ, ਦੁੱਧ 20 ਕਿਲੋ ਚਵਾਊਗੀ, 18 ਦੀ ਓੜ ਦੇ ਦਾਂਗੇ।
ਕਿੰਨਾ ਹਾਜ਼ਰ ਅੱਜ? ਠੀਕ ਆ ਗੱਲ। 18 ਦੀ ਗਰੰਟੀ।
ਹਾਂ, ਇਹ ਚਵਾਉਣਾ ਪੀਕ ਲੈਵਲ ਤੇ ਜਾ ਕੇ ਝੋਟੀ ਨੇ, ਹੁਣ 15 16 ਤੋਂ ਸਟਾਰਟਿੰਗ ਕੀਤੀ ਹੈ
ਠੀਕ ਆ, 15 16 ਤੋਂ ਚੱਲੀ ਆ, ਕਹਿਣ ਦਾ ਭਾਵ।
ਸਟਾਰਟ। ਹਾਂਜੀ, ਉਹ ਭਾਜੀ ਇਦਾਂ ਦੀ ਨਾ ਦੁੱਧ ਤਾਂ ਫਿਰ ਦੇਊ ਕਿਹੜੀ
ਠੀਕ ਆ ਗੱਲ। ਆ ਇਦਾਂ ਦੇ ਜਹਾਜ਼ ਨੇ ਬਾਈ ਕਹਿੰਦਾ ਦੁੱਧ ਨਾ ਪਾਇਆ ਤਾਂ ਦੇਣਾ ਕਿਹਨੇ ਆ। ਤੇ ਬਾਕੀ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿਣਾ ਹੁੰਦਾ ਵੀ ਜਿਹੜਾ ਸੱਜਣ ਖਰੀਦਦਾਰ ਆ, ਉਹ ਮੈਂ ਕਹਿਣਾ ਹੁੰਦਾ ਮਨੀ ਆਪਣੇ ਨਾਲੋਂ ਵੀ ਜ਼ਿਆਦਾ ਉਹਦੀ ਅੱਖ ਨੂੰ ਪਰਖਾ ਹਨਾ।
ਆਪ। ਭਾਈ ਆਈ ਤਾਂ ਥੋੜੀਆਂ ਮਈਆਂ ਹਜ਼ਾਰਾਂ ਚ ਮਈਆਂ ਜੋ ਆ ਛਾਣ ਕੇ ਲਿਆਉਂਦੇ ਆ, ਅਗਲੇ ਨੇ 8-9 ਚ ਛਾਣਨੀ ਆ।
ਠੀਕ ਆ ਗੱਲ, ਠੀਕ ਆ ਗੱਲ।
ਆ ਉੱਥੇ ਕਨਫਿਊਜ਼ਨ ਵੱਧ ਜਾਂਦੀ ਆ ਜਦੋਂ ਜ਼ਿਆਦਾ ਮਾਲ 'ਚ ਕੰਮ ਹੋ ਜਾਂਦਾ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਗੋਬਰ ਐਨ ਕਰਦੀ ਆ ਟੈਟ, ਤਾੜੀ ਤੂੜੀ ਨਹੀਂ ਹੋਈ ਹਲੇ, ਹਲੇ ਤਾਂ ਇਹਦੀ ਤਿਆਰੀ ਆ।
ਹਾਂਜੀ,
15 ਕਿਲੋ ਬੋਲੇ ਤੋਂ ਚੱਲੀ ਆ, ਬਾਈ ਕਹਿੰਦਾ 18 ਦੀ ਗਰੰਟੀ ਰਹੂਗੀ, 20 ਦੇ ਲਗਭਗ ਪਾ ਦੂ। ਜਿੱਦਾਂ ਦਾ ਸਰੀਰ ਆ, ਜਿੱਦਾਂ ਦੀ ਇਹਦੀ ਨਸਲ ਆ ਤੇ ਜਿੱਦਾਂ ਦਾ ਕਹੂੰਗਾ ਇਹਨੂੰ ਥਣ ਦਾ ਸਾਈਜ਼ ਲੱਗਿਆ, ਹਰੇਕ ਪੱਖ ਤੋਂ 100 ਦੀ 100 ਆ ਗਈ। ਤੇ ਹੁਣ ਮਾਰਦੇ ਲੱਭੀ ਕੈਮਰਾ 8ਵੇਂ ਨੰਬਰ ਵਾਲੀ ਝੋਟੀ ਤੇ, ਸਿੰਗੀ ਇਹਦੀ ਜਮਾਨ ਬੰਦ ਆ ਗਈ। ਤੇ ਇੱਥੋਂ ਮਾਰਦੇ ਕੈਮਰਾ, ਇੱਥੋਂ ਕਰਾ ਦੇ ਅਡਰ ਕੁਆਲਿਟੀ ਚੈੱਕ, ਤੇ ਇੱਥੋਂ ਤੇ ਉੱਤੋਂ ਬਾਡੀ ਬੂਡੀ ਚੈੱਕ ਕਰਾ ਦੀ, ਇੱਥੋਂ ਇਹਦਾ ਕੱਦ ਚੈੱਕ ਕਰਾ ਦੀ, ਇੱਥੇ ਤੋਂ ਇੱਥੋਂ ਕਰਾ ਦੀ ਚੜਾਈ।
ਪੂਰੀ ਬੜੀ ਕੱਟੀ ਆ ਗਈ, ਚਾਰ ਦੰਦ ਆ,
ਫੁੱਲ ਵੱਡੀਆਂ ਚ ਆ। ਜਾ ਚੋਬਰਾ, ਇੱਥੋਂ ਮਾਰਦੀ ਫੇਸ ਤੇ ਕੈਮਰਾ। ਇਹ ਵੀ ਚੌਗੀ ਚੌਗੀ ਆ, ਵੱਡੀ ਦਾ ਫੁੱਲ ਆ, ਚਾਰ ਦੇ ਹਿਸਾਬ ਨਾਲ ਤਾਂ ਫੁੱਲ ਵੱਡੀ ਆ।
ਚਾਰ ਦੰਦ ਪਹਿਲਣ ਆ, ਪੂਰੀ ਹੋਰ ਬੜੂਗੀ ਕੱਟੀ।
ਖਾਸਾ ਟਾਈਮ ਪਿਆ ਇਹਦਾ ਵਧਣ ਦਾ ਹਜੇ।
ਹਾਂ, ਬਹੁਤ ਕੱਟੀ ਵਧੂਗੀ।
ਜਿੰਨਾ ਚਿਰ ਮੈਂ ਕਹੂੰਗਾ ਪਸ਼ੂ ਹਾਂ ਦੰਦ ਭਰਦਾ ਨਹੀਂ, ਓਨਾ ਚਿਰ ਉਹ ਕਹਿ ਲਈਏ ਵੀ ਸਰੀਰ ਦੀ ਗਰੋਥ ਕਰਦਾ ਰਹਿੰਦਾ ਤੇ ਹਰੇਕ ਸੂਏ ਮੈਂ ਕਹੂੰਗਾ ਦੁੱਧ ਵੀ ਅੱਪ ਕਰਦਾ ਰਹਿੰਦਾ।
ਇਹ ਤਾਂ ਭਾਈ FD ਆ। ਹਾਂਜੀ, ਸਰੀਰ ਇੱਕ ਤਾਂ ਬੈਂਕ 'ਚ ਰੱਖੇ ਨਹੀਂ ਡਬਲ ਹੋਣੇ, ਜਿੱਦਾਂ ਕੱਟੀ ਨੇ ਡਬਲ ਕਰ ਦੇਣੇ ਆ।
ਠੀਕ ਆ ਗੱਲ, ਠੀਕ ਆ।
ਮਗਰ ਬੱਚਾ ਵਾਲਾ ਕਮਾਲ ਦਾ
ਕੱਦ ਦੇ ਨਾਲ ਨਾਲ ਲੰਬਾਈ ਵੀ ਫੁੱਲ ਆ ਨਾ ਆ ਜਿਹੜੇ।
ਫੁੱਲ ਆ ਜੀ, ਪਿਓਰ ਦੇਵੀ ਲਾਲ ਸਰਸੇ ਦੀ ਆ।
ਠੀਕ ਆ,
ਅਗਲੇ ਨੂੰ ਪੁੱਛ ਕੇ ਨਫਾ ਲੈ ਲਵਾਂਗੇ ਜੀ। ਨੰਬਰ ਵੀ ਦੇ ਦੂੰ ਦੇਵੀ ਲਾਲ ਸਰਸੇ ਦਾ ਜਿੱਥੋਂ ਲਈ ਆ।
ਠੀਕ ਆ ਗੱਲ। ਜਿਹੜੇ ਸੱਜਣ ਤੋਂ ਲਈ ਆ ਉਹਦੇ ਨਾਲ ਗੱਲ ਵੀ ਕਰਾ ਦਾਂਗੇ।
ਆ ਕਰਾ ਦਾਂਗੇ। ਇੱਕ ਇਹ ਕੱਟੀ ਦੇਵੀ ਲਾਲ ਸਰਸੇ ਦੀ ਆ, ਇੱਕ ਉਹ ਝੋਟੀ ਆਪਣੀ ਚੌਥੇ ਕੇ ਨੰਬਰ ਤੇ ਸਰਸੇ ਆਈ ਆ।
ਪਰਲੇ ਬੰਨਿਓ ਘੁਮਾ ਦੇ, ਘੁਮਾ ਦੇ ਕੇਰਾਂ ਹੋਰ ਘੁਮਾ ਦੇ ਬਰਾਂਡੇ 'ਚ, ਇਹ ਤਸੱਲੀ ਕਰਾ ਦੇ ਤਸੱਲੀ।
ਹਾਂਜੀ, ਆ ਕੱਟੀ ਵੀ ਪੂਰੀ ਹੈ ਨਾ, ਹਾਈ ਫਾਈ ਟੀਕੇ ਦੀ ਆ, ਮਗਰ ਜਿਹੜਾ ਬੱਚਾ ਸੀ ਮੈਂ
ਠੀਕ ਠੀਕ ਆ ਗੱਲ। ਇਧਰਲੇ ਬੰਨੇ ਲੈ ਚੱਲ, ਇਹਦੇ ਨਾਲ ਵੀ ਕੱਟੀ ਆ ਤੇ ਦੰਦੋ ਬਾਈ ਕਹਿੰਦਾ ਚੌਗੀ ਆ। ਦੇਵੀ ਦਿਆਲ ਜੀ ਤੋਂ ਕਹਿੰਦਾ ਇਹ ਝੋਟੀ ਖਰੀਦੀ ਵੀ ਆ ਆਪਾਂ ਨੇ, ਮਾਲਕ ਦਾ ਨਾਂ ਵੀ ਦੱਸਤਾ ਤੇ ਉਹਦਾ ਨੰਬਰ ਦੇ ਕੇ ਗੱਲ ਵੀ ਕਰਾ ਦਾਂਗੇ।
ਪੂਰਾ ਪੂਰਾ ਮਸ਼ਹੂਰ ਵਪਾਰੀ ਆ ਦੇਵੀ ਲਾਲ ਸਰਸੇ ਦਾ।
ਠੀਕ ਆ, ਹਰਿਆਣੇ ਦਾ।
ਹਾਂ, ਉੱਥੋਂ ਘੁੰਮ ਕੇ ਆਪਾਂ ਲਈ ਆ
ਠੀਕ ਆ, ਬਾਹਰਲੇ ਬੰਨੇ ਦੀ ਲਿਆ ਬਾਈ, ਇੱਧਰ ਦੀ ਲਿਆ ਲਿਆ ਲਿਆ। ਥੱਲੋਂ ਦਾ ਬੜਾ ਠੋਸ ਆ ਹਵਾਨਾ ਕਹਿ ਲਈਏ।
ਪੂਰਾ ਜੀ। ਉਹ ਕਹਿੰਦਾ ਵੀ 18 ਕਿਲੋ ਜਿਹਨੂੰ ਮਰਜ਼ੀ ਰੱਸਾ ਫੜਾ ਦੇ।
ਠੀਕ ਆ ਗੱਲ। ਕਿੰਨਾ ਅੱਜ ਹਾਜ਼ਰ?
ਅੱਜ ਤਾਂ 14-15 ਕਿਲੋ ਸਟਾਰਟਿੰਗ ਵਾਲੇ ਤੋਂ ਕੀਤੀ ਆ।
ਓਕੇ, ਵੀ 18 ਦੀ ਗਾਰੰਟੀ ਦੇ ਕੇ ਜਿਹੜੇ ਮਰਜ਼ੀ ਸੱਜਣ ਨੂੰ ਫੜਾ ਦਿਓ।
ਹਾਂਜੀ, ਫੜਾ ਦਿਓ।
ਤੇ ਨਾਲ ਕੱਟੀ ਆ, ਕੱਟੀ ਇਹਦੀ ਐਂ ਕਹੂੰਗਾ ਬਿਲਕੁਲ ਨਕਲੀ ਆ, ਇਹਦੀ ਕੱਟੀ ਵੀ ਤੁਹਾਨੂੰ ਦਿਖਾਊਂਗਾ।
ਕੱਟੀ ਜੀ
ਇਧਰਲੇ ਬੰਨੇ ਹੋ ਜਾਓ ਜੀ, ਮਾਰਦੇ ਮਾਰਦੇ ਲੱਭੀ ਕੈਮਰਾ ਬੱਚੇ ਤੇ ਮਾਰਦੀ, ਕੱਟੀ ਜ਼ਰੂਰ ਦਿਖਾ ਦੀ ਨਾਲ ਇਹਦੀ। ਕਰ ਲੈ ਕਰ ਲੈ ਇਹਨੂੰ, ਆ ਧੱਕਾ ਨਾ ਕਰ ਯਾਰ, ਬੋਚ ਕੇ ਪਿਆਰ ਨਾਲ। ਇੱਥੋਂ ਲੱਭੀ ਸਾਰੀ ਕੱਟੀ ਦਿਖਾ ਦੇ ਪਛਾਣ ਹੋ ਕੇ। ਇੱਥੋਂ ਫੁੱਲ ਕੱਦ ਕਾਠ ਵਾਲੀ ਬਣੂ, ਇਹਦੇ ਨਾਲ ਦੀ ਇਹ ਬਣੂਗੀ ਬਿਲਕੁਲ। ਤੇ ਬਾਕੀ ਇੱਥੇ ਤੇ ਉਹਦਾ ਆਰਡਰ ਕਰ ਸਕਦੇ ਹੋ ਚੈੱਕ। ਤੇ ਥਣਾਂ ਦਾ ਗੈਪ, ਚਬਾਈ ਦੀ ਮਣੀ ਕਿਵੇਂ ਰਹੂਗੀ?
100 ਦੀ 100 ਮੋਟੀ ਬਹੁਤ ਚਵਾਈ ਆ ਬਾਈ।
100 ਨੰਬਰ ਹੀ ਜਮਾ।
ਹਾਂ, ਚਵਾਈ ਦਾ ਇੱਥੇ ਆਪਾਂ
ਠੀਕ ਆ ਗੱਲ ਆ, ਪਰੇਸ਼ਾਨ ਨਾ ਕਰ ਬਾ। ਠੀਕ ਆ, ਠੀਕ ਆ, ਚਬਾਈ ਵਾਲਾ ਤਾਂ ਫੜਾਕੇ ਵਾਲਾ ਕੰਮ ਹੀ ਆ।
ਪੂਰਾ।
ਆ ਨੰਬਰ ਬੋਲ ਦਿਓ ਜੀ।
9478 47 47 40, ਆਪੁਰ, ਜ਼ਿਲ੍ਹਾ ਜਲੰਧਰ।
ਹਾਂਜੀ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ, ਸਰਦਾਰ ਚਰਨ ਸਿੰਘ ਡੈਰੀ ਫਾਰਮ ਤੋਂ ਨਾ ਮੰਨ ਲਓ ਝੋਟੀਆਂ 8 ਦਿਖਾਤੀਆਂ।
ਆ ਉਹ ਕੱਟੀ ਦੇ ਨਾਲ ਕੱਟੀ ਲੱਗ ਕੇ ਆਈ ਹੈ, ਇਹ ਵੀ ਪਹਿਲਣ ਆ।
ਠੀਕ ਆ ਗੱਲ। ਆ ਇੱਕ ਤਾਂ ਇਹ ਤੇ ਇੱਕ ਲਾਸਟ ਵਾਲੀ।
ਹਾਂਜੀ,
ਇਧਰਲੇ ਬੰਨੇ ਸਟਾਰਟਿੰਗ ਚੋਂ ਚੌਥਾ ਨੰਬਰ ਰਹੂਗਾ, ਉਹਦਾ ਨੰਬਰ ਰਹੂਗਾ 8ਵਾਂ।
ਅੱਠਵਾਂ।
ਇਹ ਜੋੜਾ ਦੇਵੀ ਦਿਆਲ ਸੱਜਣ ਤੋਂ ਲਿਆ, ਤਸੱਲੀ ਕਰਾਈ ਜਾਊਗੀ ਹਰੇਕ ਪੱਖ ਤੋਂ। ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ।
ਕੱਲੀ ਕੱਲੀ ਮੈਂ ਦਾ ਦੱਸ ਦਵਾਂ ਕਿੱਥੋਂ ਲਈ ਆ ਜੀ, ਲੈ ਜਾਓ।
ਧੰਨਵਾਦ ਜੀ।
ਧੰਨਵਾਦ।